ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਜਿਉ ਬੁਲਾਵਹਿ ਤਿਉ ਬੋਲੈ ਸੁਆਮੀ, ਕੁਦਰਤ ਕਮਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਚੱਟੀਐ। ਤੁਧ ਡਿਠੇ ਸੱਚੇ ਪਾਤਿਸਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਮਹੱਲਾ ਨਾਵਾਂ। ਮਨ ਕਹਾ ਵਿਸਾਰਿਓ RAM ਨਾਮ, ਤਨ ਬਿਨਸੈ ਜਮ ਸਿਉ ਪਰੈ ਕਾਮ।
ਮਨ ਕਹਾ ਵਿਸਾਰਿਓ RAM ਨਾਮ। ਤਨ ਬਿਨਸੈ ਜਮ ਸਿਉ ਪਰੈ ਕਾਮ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ, ਵਾਲੀਏ ਕੁਲ ਆਲਮ ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ, ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਆਪ ਜੀਆਂ ਨੇ ਸਰਵਣ ਕੀਤੇ ਨੇ। ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚੋਂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਜੋ ਬਸੰਤ ਰਾਗ ਚੱਲ ਰਿਹਾ ਹੈ, ਬਸੰਤ ਰਾਗ ਦੇ ਤਿੰਨ ਸ਼ਬਦ ਆਪ ਜੀ ਪਹਿਲਾਂ ਸਰਵਣ ਕਰ ਚੁੱਕੇ ਹੋ। ਚੌਥੇ ਸ਼ਬਦ ਦੀ ਆਰੰਭਤਾ ਹੋਈ ਹੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ, ਸ਼ਬਦ ਦੇ ਅੰਦਰ ਸੁਭ ਸਿੱਖਿਆ ਦੇ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਪਾਵਨ ਪਵਿੱਤਰ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਤਿਗੁਰੂ ਜੀ ਕਿਰਪਾ ਬਖਸ਼ਣ, ਰਹਿਮਤਾਂ ਕਰਨ, ਗੁਰੂ ਕੀ ਸੰਗਤ ਕਿਰਪਾ ਕਰੇ, ਸੁਮੱਤ ਬਖਸ਼ ਕਰਕੇ ਪਾਵਨ ਪਵਿੱਤਰ ਗੁਰਬਾਣੀ ਦੇ ਅਰਥ ਵਿਚਾਰ ਕਰਨ ਦੀ ਸਤਿਗੁਰੂ ਜੀ ਸੁਮੱਤ ਬਖਸ਼ਣ ਜੀ। ਆਓ ਸਾਰੀ ਸੰਗਤ ਰਸਨਾ ਤੋਂ ਕਰੋ ਪਵਿੱਤਰ, ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਮਹੱਲਾ ਨਾਵਾਂ।
ਬਸੰਤ ਰਾਗ ਹੈ, ਮਹੱਲਾ ਨਾਵਾਂ ਭਾਵ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨਾਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਤੇ ਪਵਿੱਤਰ ਸ਼ਬਦ ਹੈ। ਮਨ ਕਹਾ ਵਿਸਾਰਿਓ RAM ਨਾਮ। ਐ ਮੇਰੇ ਮਨ, ਕਹਾ ਵਿਸਾਰਿਓ RAM ਨਾਮ, ਕਾਹੇ ਤੋਂ, ਕਿਉਂ ਪਰਮੇਸ਼ਰ ਦੇ ਨਾਮ ਨੂੰ ਕਾਹਤੋਂ ਵਿਸਾਰੀ ਬੈਠਾ? ਪਰਮੇਸ਼ਰ ਦੇ ਨਾਮ ਨੂੰ ਕਾਹਦੇ ਤੋਂ ਭੁੱਲੀ ਬੈਠਾ ਹੈ? ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨਾਮ ਨੂੰ ਕਾਹਦੇ ਤੋਂ ਵਿਸਾਰ ਕਰਕੇ ਬੈਠਾ ਹੋਇਆ? ਪਰਮੇਸ਼ਰ ਦੇ ਨਾਮ ਨੂੰ ਭੁੱਲਿਆ ਹੋਇਆ। ਹੇ ਮਨ, ਪਰਮਾਤਮਾ ਦੇ ਨਾਮ ਨੂੰ ਕਿਉਂ ਭੁਲਾਈ ਬੈਠਾ ਹੈ? ਤਨ ਬਿਨਸੈ ਜਮ ਸਿਉ ਪਰੈ ਕਾਮ। ਇਹ ਜਦੋਂ ਤੇਰਾ ਤਨ ਬਿਨਸ ਜਾਣਾ ਨਾ, ਕਿਉਂਕਿ ਤਨ ਬਿਨਸਨਹਾਰ ਹੈ, ਤਨ ਜਿਹੜਾ ਸਰੀਰ ਜਿਹੜਾ ਆ ਇਹਨੇ ਮਰ ਜਾਣਾ ਹੈ, ਬਿਨਸਨਹਾਰ ਆ। ਜਦੋਂ ਸਰੀਰ ਮਰ ਗਿਆ ਨਾ, ਜਮ ਸਿਉ ਪਰੈ ਕਾਮ, ਤੇ ਜਿਹੜੇ ਨਾਮ ਨਹੀਂ ਜਪਦੇ ਨਾ, ਫਿਰ ਤੇਰਾ ਇਹ ਮਨ, ਇਹ ਅੰਦਰ ਦੀ ਜਿਹੜਾ ਅੰਦਰ ਦੀ ਰੂਹ ਆ, ਅੰਦਰ ਦੀ ਆਤਮਾ ਆ, ਤੇਰਾ ਜਿਹੜਾ ਜਦੋਂ ਤਨ ਬਿਨਸ ਗਿਆ, ਸਰੀਰ 'ਚ ਬਿਨਸਨਹਾਰ ਹੈ, ਨਾਸ ਹੋ ਗਿਆ ਨਾ, ਤੇ ਤੇਰਾ ਵਾਹ ਜਿਹੜਾ ਨਾ ਕੰਮ ਵਾਸਤਾ ਵਾਹ, ਜਮ ਸਿਉ ਪਰੈ ਕਾਮ, ਤੇਰਾ ਵਾਹ ਜਮਾਂ ਦੇ ਨਾਲ ਪੈ ਜਾਣਾ। ਆਖੋ ਸਤਨਾਮ। ਖਿਆਲ ਕਰਿਓ, ਕਿਸੇ ਮਾੜੇ ਬੰਦੇ ਨਾਲ ਵਾਹ ਪੈ ਜੇ ਨਾ, ਤੇ ਬੰਦਾ ਕਹਿੰਦਾ ਵੀ ਬੜੀ ਗਲਤੀ ਹੋਈ ਇਸ ਬੰਦੇ ਨਾਲ, ਹੇ ਰੱਬਾ ਕਾਹਤੋਂ ਵਾਹ ਪਾ ਦਿੱਤਾ, ਇਹਨੇ ਬੜਾ ਦੁਖੀ ਕੀਤਾ ਆ। ਤੇ ਖਿਆਲ ਕਰਿਓ, ਇਸ ਰੂਹ ਦਾ, ਆਤਮਾ ਦਾ ਜਮਾਂ ਦੇ ਨਾਲ ਵਾਹ ਪੈਣਾ, ਜਮਾਂ ਦੇ ਨਾਲ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਉਹਨਾਂ ਦਾ ਵਾਹ। ਪਾਤਸ਼ਾਹ ਕਹਿ ਰਹੇ ਨੇ, ਤਨ ਬਿਨਸੈ ਜਮ ਸਿਉ ਪਰੈ ਕਾਮ। ਜਦੋਂ ਤੇਰਾ ਤਨ ਬਿਨਸ ਗਿਆ ਤੇ ਤੇਰਾ ਵਾਹ ਜਿਹੜਾ ਆ ਕਾਮ, ਤੇਰਾ ਵਾਹ ਵਾਸਤਾ ਜਿਹੜਾ ਆ ਉਹ ਜਮਾਂ ਦੇ ਨਾਲ ਪਵੇਗਾ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਇਹੋ ਜਗ ਧੂਏ ਕਾ ਪਹਾੜ। ਇਹ ਜੱਗ ਜਿਹੜਾ ਨਾ, ਇਹ ਧੂਏ ਦੇ ਪਹਾੜ ਦੀ ਨਿਆਈ ਹੈ। ਧੂਏ ਦਾ ਪਹਾੜ ਬਣਿਆ ਹੋਵੇ ਨਾ, ਮਾੜਾ ਜਿਹਾ ਹਵਾ ਦਾ ਬੁੱਲਾ ਆਇਆ ਤੇ ਉਸੇ ਵੇਲੇ ਉੱਡ ਪੁੱਡ ਜਾਂਦਾ ਆ। ਧੂਏ ਦਾ ਪਹਾੜ ਬਣਿਆ ਹੋਵੇ, ਧੂਏ ਦਾ ਹਵਾ ਦਾ ਬੁੱਲਾ ਆਇਆ ਕਿ ਉਸੇ ਵੇਲੇ ਜਿਹੜਾ ਆ ਉਹ ਉੱਡ ਪੁੱਡ ਜਾਂਦਾ ਆ, ਨਹੀਂ ਰਹਿੰਦਾ। ਪਾਤਸ਼ਾਹ ਕਹਿੰਦੇ ਇਹੋ ਜੱਗ, ਇਹ ਜੱਗ ਵੀ ਇਦਾਂ ਹੀ ਸਮਝ, ਇਹ ਜੱਗ ਵੀ ਇਦਾਂ ਹੀ ਆ, ਇਹ ਧੂਏ ਦੀ ਪਹਾੜ ਦੀ ਨਿਆਈ ਆ। ਪਤਾ ਨਹੀਂ ਕਿਹੜੇ ਵੇਲੇ ਇਹਨੇ ਝੱਟ ਹੀ ਬਿਨਸ ਜਾਣਾ, ਝੱਟ ਹੀ ਇਸ ਨੇ ਖਤਮ ਹੋ ਜਾਣਾ। ਇਹ ਜਗਤ, ਇਹ ਜੱਗ ਧੂਏ ਦੀ ਪਹਾੜ ਦੀ ਨਿਆਈ ਹੈ।
ਤੈਂ ਸਾਚਾ ਮਾਨਿਆ ਕਿਹ ਵਿਚਾਰ। ਪਾਤਸ਼ਾਹ ਕਹਿੰਦੇ, ਕਿਹੜੀ ਵਿਚਾਰ ਦਾ ਕਰਕੇ ਤੂੰ ਕਾਹਤੋਂ ਸੱਚਾ ਮੰਨ ਕੇ ਬੈਠਾ? ਕਿਹੜੀ ਵਿਚਾਰ ਦਾ ਕਰਕੇ ਤੂੰ ਸੱਚਾ ਮੰਨ ਲਿਆ ਇਸ ਜਗਤ ਨੂੰ? ਇਹ ਤੇ ਧੂਏਂ ਦੀ ਪਹਾੜ ਦੀ ਨਿਆਈਂ ਆ ਜਗਤ ਜਿਹੜਾ ਆ, ਇਹ ਜੱਗ ਜਿਹੜਾ ਧੂਏਂ ਦੀ ਪਹਾੜ ਦੀ ਨਿਆਈਂ ਆ। ਇਹ ਪਰ ਬੰਦਿਆ, ਤੂੰ ਤੇ ਇਹਨੂੰ ਸੱਚਾ ਮੰਨ ਕੇ ਬੈਠਾ। ਤੈਂ ਸਾਚਾ ਮਾਨਿਆ ਕਿਹ ਵਿਚਾਰ, ਕਿਹੜੀ ਵਿਚਾਰ ਦਾ ਕਰਕੇ ਤੂੰ, ਕਿਹੜੀ ਵਿਚਾਰ ਕਰਕੇ ਤੂੰ ਇਸ ਜਗਤ ਨੂੰ ਸੱਚਾ ਮੰਨ ਕਰਕੇ ਬੈਠਾ ਹੈ? ਧਨ ਦਾਰਾ ਸੰਪਤ ਗ੍ਰੇਹ। ਧਨ ਦਾਰਾ ਕਹਿੰਦੇ ਇਸਤਰੀ ਘਰ ਵਾਲੀ, ਸੰਪਤੀ, ਸੰਪਤ ਤੋਂ ਭਾਵ ਕਿ ਤੇਰੀ ਸੰਪਤੀ ਪਦਾਰਥ, ਗ੍ਰੇਹ ਤੇਰਾ ਘਰ। ਪਾਤਸ਼ਾਹ ਕਹਿੰਦੇ ਧਨ, ਤੇਰੀ ਇਸਤਰੀ, ਤੇਰੀ ਸੰਪਤੀ ਅਤੇ ਤੇਰਾ ਘਰ ਕਛ ਸੰਗ ਨ ਚਾਲੈ ਸਮਝ ਲੇਹ। ਇਸ ਗੱਲ ਨੂੰ ਪਾਤਸ਼ਾਹ ਕਹਿੰਦੇ ਚੰਗੀ ਤਰ੍ਹਾਂ ਸਮਝ ਲਾ। ਕਛ ਸੰਗ ਨ ਚਾਲੈ, ਇਹਦੇ ਵਿੱਚੋਂ ਨਾ ਤੇਰੇ ਨਾਲ ਧਨ ਨੇ ਜਾਣਾ, ਨਾ ਇਸਤਰੀ ਨੇ ਜਾਣਾ, ਨਾ ਤੇਰੀ ਸੰਪਤੀ ਨੇ ਜਾਣਾ, ਨਾ ਤੇਰੇ ਗ੍ਰਹਿ, ਨਾ ਤੇਰੇ ਘਰ ਨੇ ਜਾਣਾ। ਕਛ ਸੰਗ ਨ ਚਾਲੈ ਸਮਝ ਲੇਹ। ਪਾਤਸ਼ਾਹ ਕਹਿੰਦੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਾ ਵੀ ਇਹਦੇ ਵਿੱਚੋਂ ਕੋਈ ਵੀ ਪਦਾਰਥ, ਕੋਈ ਵੀ ਦੁਨੀਆ ਦੀ ਵਸਤੂ ਤੇਰੇ ਨਾਲ ਜਾਣ ਵਾਲੀ ਨਹੀਂ ਹੈ। ਇੱਕ ਇਹਦੇ ਵਿੱਚੋਂ ਕੁਝ ਨੇ ਵੀ, ਕਿਸੇ ਨੇ ਵੀ ਤੇਰੇ ਨਾਲ ਨਹੀਂ ਜਾਣਾ। ਇਸੇ ਤਰ੍ਹਾਂ ਕਾਰੂ ਬਾਦਸ਼ਾਹ ਜਿਹੜਾ ਸੀਗਾ, ਕਾਰੂ ਬਾਦਸ਼ਾਹ 14 ਗੰਜ ਜੋੜ ਕਰਕੇ ਬੈਠਾ ਸੀ, ਬਹੁਤ ਧਨ ਦੌਲਤ ਜੋੜ ਕਰਕੇ ਬੈਠਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਨਾਲ ਮਿਲਾਪ ਹੋਇਆ ਤੇ ਸਤਿਗੁਰੂ ਜੀ ਹੁਣ ਸਮਝਾਉਣ ਦਾ ਤਰੀਕਾ ਨਾ, ਉਹਦੇ ਖਾਨੇ ਵਿੱਚ, ਉਹਦੇ ਦਿਮਾਗ ਦੇ ਵਿੱਚ, ਉਹਦੇ ਅੰਦਰ ਕਿਵੇਂ ਉਹਦੀ ਸੋਚ ਕਿਵੇਂ ਬਦਲਣੀ ਹੈ, ਕਿਹੜੀ ਗੱਲ ਉਹਦੇ ਅੰਦਰ ਬਿਠਾਉਣੀ ਆ ਤੇ ਉਹਦੀ ਸੋਚ ਬਦਲ ਜਾਵੇ। ਪਾਤਸ਼ਾਹ ਦੇ ਨਾਲ ਮਿਲਾਪ ਹੋਇਆ ਤੇ ਸਤਿਗੁਰੂ ਜੀਆਂ ਨੇ ਉਸ ਨੂੰ ਸੂਈ ਦੇ ਦਿੱਤੀ ਇੱਕ। ਕਹਿੰਦੇ ਵੀ ਆ ਕਾਰੂ, ਆ ਸੂਈ ਲੈ ਲਾ। ਕਹਿੰਦਾ ਜੀ ਇਹ ਕੀ ਕਰਨੀ ਹੈ? ਇਹ ਕਹਿੰਦੇ ਸੂਈ ਸਾਂਭ ਕੇ ਰੱਖੀਂ, ਇਹ ਤੇਰੇ ਤੋਂ ਪਰਲੋਕ ਦੇ ਵਿੱਚ ਲਵਾਂਗੇ ਅਸੀਂ, ਪਰਲੋਕ ਦੇ ਵਿੱਚ। ਕਹਿੰਦਾ ਜੀ ਠੀਕ ਆ। ਸੂਈ ਲੈ ਕਰਕੇ ਘਰ ਨੂੰ ਚਲਿਆ ਗਿਆ। ਘਰ ਜਾ ਕਰਕੇ ਆਪਣੀ ਘਰਵਾਲੀ ਨੂੰ ਕਹਿੰਦਾ ਵੀ ਆਹ ਜਿਹੜੀ ਸੂਈ ਆ ਨਾ, ਇਹਨੂੰ ਸਾਂਭ ਕੇ ਰੱਖੀਂ, ਸਾਂਭ ਕੇ ਤੇ ਗਵਾਚ ਨਾ ਜਾਵੇ। ਉਹ ਕਹਿੰਦੀ ਵੀ ਸੂਈਆਂ ਦਾ ਘਰ 'ਚ ਘਾਟਾ, ਵੀ ਇੰਨਾ ਧਨ ਦੌਲਤ, ਇੰਨੀ ਮਾਇਆ ਆ, ਤੇ ਇਹਨੇ ਸੂਈ ਕਿਉਂ ਇਹਨੂੰ ਸਾਂਭ ਕੇ ਰੱਖਣੀ ਇੰਨੀ? ਉਹ ਕਹਿੰਦਾ ਇੱਕ ਸਾਧੂ ਮਿਲਿਆ, ਮਹਾਂਪੁਰਖ ਕੋਈ ਮਿਲਿਆ ਮੈਨੂੰ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ, ਤੇ ਉਸ ਨੇ ਕਿਹਾ ਵੀ ਇਹ ਸੂਈ ਰੱਖ ਲਾ ਤੇ ਇਹ ਸੂਈ ਤੇਰੇ ਤੋਂ ਪਰਲੋਕ ਦੇ ਵਿੱਚ ਲਵਾਂਗੇ, ਪਰਲੋਕ ਦੇ ਵਿੱਚ। ਘਰ ਵਾਲੀ ਨੇ ਕਿਹਾ, ਕਿਉਂ ਕਮਲੀਆਂ ਗੱਲਾਂ ਕਰਦਾ?
ਕਿਉਂ ਅਣਜਾਣਪੁਣੇ ਵਾਲੀਆਂ ਗੱਲਾਂ ਕਰਦਾ? ਪਰਲੋਕ ਦੇ ਵਿੱਚ ਤੇ ਤੇਰਾ ਸਰੀਰ ਵੀ ਤੇਰੇ ਨਾਲ ਨਹੀਂ ਜਾਣਾ, ਇਹ ਵੀ ਇੱਥੇ ਰਹਿ ਜਾਣਾ। ਤੂੰ ਸੂਈ ਦੀ ਗੱਲ ਕਰਦਾ, ਸੂਈ ਕਿਵੇਂ ਲੈ ਕੇ ਜਾਵੇਂਗਾ ਨਾਲ? ਇਹ ਸਰੀਰ ਤੇ ਜਿਹੜਾ ਆ, ਇਹ ਸੂਈ ਸਰੀਰ ਨਾਲ ਜਾਵੇ ਤਾਂ ਹੀ ਜਾ ਸਕਦੀ ਆ ਨਾ, ਤੇ ਪਰਲੋਕ ਦੇ ਵਿੱਚ ਸੂਈ ਕਿਵੇਂ ਲੈ ਜਾਵੇਂਗਾ? ਉਹਨੇ ਕਿਹਾ, ਗੱਲ ਤੇ ਤੇਰੀ ਠੀਕ ਆ। ਉਹ ਫਿਰ ਵਾਪਸ ਲੈ ਕੇ ਚਲਿਆ ਗਿਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ। ਕਹਿੰਦਾ, ਸਤਿਗੁਰੂ ਜੀ, ਇਹ ਸੂਈ ਮੈਂ ਕਿਵੇਂ ਪਰਲੋਕ 'ਚ ਲੈ ਕੇ ਜਾਵਾਂਗਾ? ਪਰਲੋਕ ਦੇ ਵਿੱਚ ਤੇ ਸਰੀਰ ਵੀ ਨਹੀਂ ਜਾਣਾ, ਤੇ ਸੂਈ ਕਿੱਦਾਂ ਲੈ ਕੇ ਜਾਊਂਗਾ ਉੱਥੇ ਮੈਂ? ਤੇ ਪਾਤਸ਼ਾਹ ਨੇ ਕਿਹਾ, ਕਾਰੂ, ਜੇ ਸੂਈ ਨਹੀਂ ਨਾ ਲੈ ਕੇ ਜਾ ਸਕਦਾ ਉੱਥੇ, ਤੇ ਜਿਹੜੇ ਲੋਕਾਂ ਨੂੰ ਮਾਰ ਮਾਰ ਕੇ, ਪਰਜਾ ਨੂੰ ਇੰਨੀ ਤੰਗੀ ਦੇ ਕਰਕੇ ਇਹ 14 ਗੰਜ ਜੋੜ ਕਰਕੇ ਬੈਠਾ ਨਾ, ਇਹ ਤੇਰੇ ਨਾਲ ਜਾਣਗੇ? ਆਖੋ ਸਤਨਾਮ। ਇਹ ਤੇਰੇ ਨਾਲ ਜਾਣਗੇ? ਜੇ ਸੂਈ ਨਹੀਂ ਜਾਣੀ ਤੇ ਇਹ ਧਨ ਦੌਲਤ ਤੇਰੇ ਨਾਲ ਚਲੀ ਜਾਵੇਗੀ? ਬਸ ਉਸੇ ਵੇਲੇ ਉਹਦੇ ਦਿਮਾਗ 'ਚ ਇਹ ਗੱਲ ਬੈਠ ਗਈ। ਸਤਿਗੁਰੂ ਜੀ, ਗੁਰੂ ਦੀ ਮੱਤ, ਗੁਰੂ ਨੇ ਕਿਰਪਾ ਕਰ ਦਿੱਤੀ। ਉਹਦੇ ਹਿਰਦੇ ਦੇ ਵਿੱਚ ਇਹ ਗੱਲ ਲੱਗ ਗਈ ਅੰਦਰ ਆਤਮਾ ਨੂੰ ਜਾ ਕਰਕੇ, ਵਾਕਿਆ ਹੀ ਗੱਲ ਤੇ ਠੀਕ ਆ, ਜੇ ਸੂਈ ਨਹੀਂ ਜਾਵੇਗੀ ਨਾਲ ਤੇ ਇੰਨਾ ਮੈਂ ਧਨ ਦੌਲਤ ਜੋੜ ਕਰਕੇ ਬੈਠਾ, ਕੀ ਇਹ ਮੇਰੇ ਨਾਲ ਜਾਵੇਗੀ? ਹੱਥ ਜੋੜ ਕਰਕੇ ਚਰਨੀਂ ਪੈ ਗਿਆ, ਸਤਿਗੁਰੂ ਜੀ ਕਿਰਪਾ ਕਰ ਦਿਓ, ਬਖਸ਼ ਦਿਓ। ਇਹ ਸਤਿਗੁਰੂ ਜੀ ਨੇ ਕਿਹਾ, ਜਿਹੜੀ ਮਾਇਆ ਇਹ ਇਕੱਤਰ ਕੀਤੀ ਹੈ ਨਾ ਲੋਕਾਂ 'ਚ, ਇਹ ਗਰੀਬਾਂ 'ਚ ਵੰਡ ਦੇ, ਇਹ ਤੇਰੇ ਨਾਲ ਨਹੀਂ ਜਾਣੀ, ਕੁਝ ਵੀ ਨਾਲ ਜਾਣ ਵਾਲਾ ਨਹੀਂ, ਸਰੀਰ ਵੀ ਨਹੀਂ ਨਾਲ ਜਾਣ ਵਾਲਾ। ਤੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਧਨ ਦਾਰਾ ਸੰਪਤ ਗ੍ਰਹਿ, ਕਛ ਸੰਗ ਨ ਚਾਲੈ ਸਮਝ ਲੇਹ। ਪਾਤਸ਼ਾਹ ਕਹਿੰਦੇ, ਸਮਝ ਲੈ ਇਸ ਗੱਲ ਨੂੰ ਚੰਗੀ ਤਰ੍ਹਾਂ ਵੀ ਧਨ, ਇਸਤਰੀ, ਤੇਰੀ ਸੰਪਤੀ, ਘਰ, ਕੁਝ ਵੀ ਤੇਰੇ ਨਾਲ ਜਾਣ ਵਾਲਾ ਨਹੀਂ। ਇੱਕ ਭਗਤ ਨਾਰਾਇਣ ਹੋਏ ਸੰਗ। ਹੇ ਸਤਿਗੁਰੂ ਜੀ, ਫਿਰ ਕੁਝ ਵੀ ਨਹੀਂ ਨਾਲ ਜਾਣਾ? ਤੇ ਪਾਤਸ਼ਾਹ ਕਹਿੰਦੇ, ਨਾਲ ਜਾਵੇਗਾ। ਇੱਕ ਭਗਤ ਨਾਰਾਇਣ ਹੋਏ ਸੰਗ। ਨਾਰਾਇਣ ਪਰਮੇਸ਼ਰ ਦੀ ਭਗਤੀ ਜਿਹੜੀ ਆ ਨਾ, ਉਹ ਤੇਰੀ ਸੰਗੀ ਹੋਵੇਗਾ। ਪਰਮੇਸ਼ਰ ਦਾ ਨਾਮ, ਭਗਤੀ ਜਿਹੜੀ ਆ, ਉਹ ਤੇਰੀ ਸਹਾਇਤਾ ਕਰੇਗੀ। ਇੱਕ ਕੇਵਲ ਤਾਂ ਕੇਵਲ ਇੱਕੋ ਹੀ, ਇੱਕ ਭਗਤ ਨਾਰਾਇਣ ਹੋਏ ਸੰਗ, ਪਰਮੇਸ਼ਰ ਦਾ ਜਪਿਆ ਹੋਇਆ ਨਾਮ, ਕੀਤੀ ਹੋਈ ਭਗਤੀ, ਉਹ ਤੇਰੇ ਸੰਗ, ਤੇਰੇ ਨਾਲ ਜਾਵੇਗੀ। ਕਹੋ ਨਾਨਕ ਭਜ ਤਿਹ ਏਕ ਰੰਗ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹੋ ਨਾਨਕ ਭਜ ਤੇ ਏਕ ਰੰਗ। ਪਰਮਾਤਮਾ ਪਰਮੇਸ਼ਰ ਦੇ ਰੰਗ ਦੇ ਵਿੱਚ, ਭਾਵ ਕਿ ਉਹਦੇ ਪ੍ਰੇਮ ਦੇ ਵਿੱਚ ਕੀ ਕਰਿਆ ਕਰ ਪਾਤਸ਼ਾਹ ਕਹਿੰਦੇ, ਇਸ ਵਾਸਤੇ ਜਿਹੜਾ ਨਾ ਪਰਮੇਸ਼ਰ ਦਾ ਨਾਮ, ਜਿਹੜੀ ਭਗਤੀ ਤੇਰੇ ਨਾਲ ਜਾਣੀ ਹੈ, ਇਸ ਵਾਸਤੇ ਸਿਰਫ ਪਰਮਾਤਮਾ ਦੇ ਪਿਆਰ ਵਿੱਚ ਟਿਕ ਕੇ ਉਸ ਦਾ ਭਜਨਾ ਕਰਿਆ ਕਰ। ਬਸ ਇੱਕ ਗੱਲ ਪੱਲੇ ਬੰਨ੍ਹ ਲਾ ਵੀ ਨਾਲ ਮੇਰੇ ਕੁਝ ਨਹੀਂ ਜਾਣਾ, ਪਰਮੇਸ਼ਰ ਦਾ ਨਾਮ ਜਾਣਾ ਆ, ਤੇ ਨਾਲ ਕਿਵੇਂ ਜਾਵੇਗਾ? ਜੇ ਤੇ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਹੋਵੇਗਾ, ਜਪਿਆ ਹੋਵੇਗਾ, ਤਾਂ ਹੀ ਨਾਲ ਜਾਵੇਗਾ ਨਾ, ਤਾਂ ਹੀ ਤੇਰਾ ਸਹਾਈ ਹੋਵੇਗਾ। ਜੇ ਜਪਿਆ ਹੀ ਨਹੀਂ ਤੇ ਕਿਵੇਂ ਸਹਾਈ ਹੋਵੇਗਾ? ਤੇ ਪਾਤਸ਼ਾਹ ਕਹਿੰਦੇ, ਕਹੋ ਨਾਨਕ ਭਜ ਤੇ ਏਕ ਰੰਗ। ਪਰਮੇਸ਼ਰ ਦੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਜਨ ਕਰ, ਉਹਨੂੰ ਜਪ, ਉਹਨੂੰ ਅਰਾਧ ਦਾ ਸਿਮਰਨ ਕਰ, ਤੇ ਏਕ ਰੰਗ, ਉਹਦੇ ਰੰਗ ਦੇ ਵਿੱਚ, ਉਹਦੇ ਪ੍ਰੇਮ ਦੇ ਵਿੱਚ ਭਿੱਜ ਕਰਕੇ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਬਸੰਤ ਮਹੱਲਾ ਨਾਵਾਂ। ਬਸੰਤ ਰਾਗ ਹੈ, ਮਹੱਲਾ ਨਾਵਾਂ, ਧੰਨ ਗੁਰੂ ਤੇਗ ਬਹਾਦਰ ਨਾਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ। ਕਹਾ ਭੂਲਿਓ ਰੇ ਝੂਠੇ ਲੋਭ ਲਾਗ। ਕਾਹਦੇ ਤੋਂ ਭੁੱਲਿਆ ਫਿਰਦਾ? ਝੂਠੇ ਲੋਭ ਦੇ ਵਿੱਚ ਲੱਗ ਕਰਕੇ ਤੇ ਪਰਮੇਸ਼ਰ ਦੇ ਨਾਮ ਨੂੰ ਕਾਹਦੇ ਤੋਂ ਭੁਲਾਈ ਫਿਰਦਾ ਹੈ? ਹੇ ਭਾਈ, ਨਾਸਵੰਤ ਦੁਨੀਆ ਦੇ ਲੋਭ ਵਿੱਚ ਫਸ ਕਰਕੇ ਤੇ ਪਰਮੇਸ਼ਰ ਦੇ ਨਾਮ ਤੋਂ ਖੁੰਝਿਆ ਫਿਰਦਾ ਹੈ, ਪਰਮੇਸ਼ਰ ਦੇ ਨਾਮ ਨੂੰ ਭੁਲਾਈ ਫਿਰਦਾ ਹੈ। ਕਛ ਬਿਗਰਿਓ ਨਾਹਿਨ ਅਜਹੋ ਜਾਗ। ਪਾਤਸ਼ਾਹ ਕਹਿੰਦੇ ਪਛਤਾਵਾ ਨਾ ਕਰ। ਜੇ ਪਹਿਲਾਂ ਕੋਈ ਨਾਮ ਨਹੀਂ ਜਪਿਆ ਤੇ ਪਾਤਸ਼ਾਹ ਕਹਿੰਦੇ ਅਜੇ ਵੀ ਕੁਝ ਨਹੀਂ ਵਿਗੜਿਆ। ਜਿੰਨੇ ਸਵਾਸ ਰਹਿੰਦੇ ਨੇ ਉਹਨਾਂ ਨੂੰ ਸੰਭਾਲ ਲਾ, ਉਹਨਾਂ ਨੂੰ ਹੀ ਸੰਭਾਲਣਾ ਕਰ। ਕਛ ਬਿਗਰਿਓ ਨਾਹਿਨ ਅਜਹੋ ਜਾਗ, ਕਹਿੰਦੇ ਅਜੇ ਵੀ ਕੁਝ ਨਹੀਂ ਵਿਗੜਿਆ, ਅਜਹੋ ਜਾਗ, ਹੁਣੇ ਜਾਗ ਜਾ। ਗਾਫਲਤਾਈ ਦੀ ਨੀਂਦ ਵਿੱਚ ਸੁੱਤਾ ਹੋਇਆ ਐ ਮਨੁੱਖ, ਹੁਣੇ ਜਾਗ। ਕਛ ਬਿਗਰਿਓ ਨਾਹਿਨ, ਅਜੇ ਵੀ ਕੁਝ ਨਹੀਂ ਵਿਗੜਿਆ। ਹੁਣ ਇਹ ਨਾ ਪਛਤਾਵਾ ਕਰੀ ਜਾ। ਜੇ ਕਿਸੇ ਨੂੰ ਕਹੀਏ ਬਜ਼ੁਰਗੀ ਦੇ ਵਿੱਚ ਵੀ ਨਾਮ ਜਪਿਆ ਕਰੋ, ਅੰਮ੍ਰਿਤ ਛਕ ਲਓ, ਉਹ ਕਹਿੰਦਾ ਲੈ ਪਹਿਲਾਂ ਨਹੀਂ ਛਕਿਆ ਤੇ ਹੁਣ ਕੀ ਛਕਣਾ, ਪਹਿਲਾਂ ਨਾਮ ਤੇ ਜਪਿਆ ਨਹੀਂ, ਹੁਣ ਕੀ ਜਪਣਾ। ਪਾਤਸ਼ਾਹ ਕਹਿੰਦੇ ਨਹੀਂ, ਜਦੋਂ ਵੀ ਸੋਝੀ ਆਈ ਹੈ ਹੁਣ ਹੀ ਜਪ ਲਾ। ਪਿੱਛੇ ਜਿਹੜੀ ਬੀਤ ਗਈ ਹੈ ਸੋ ਬੀਤ ਗਈ ਹੈ, ਉਹ ਵਾਪਸ ਨਹੀਂ ਆਉਂਦੀ। ਸਵਾਸ ਇੱਕ ਵੀ ਨਿਕਲਿਆ ਹੋਇਆ ਤੇਰਾ ਵਾਪਸ ਨਹੀਂ ਆਉਣਾ। ਜਿਹੜੇ ਰਹਿੰਦੇ ਨੇ ਉਹਨਾਂ ਨੂੰ ਸੰਭਾਲ ਲਾ। ਸਿਆਣੇ ਕਹਿੰਦੇ ਨੇ ਪੱਤਣਾਂ ਤੋਂ ਲੰਘਿਆ ਹੋਇਆ ਪਾਣੀ ਮੁੜ ਕੇ ਕਦੇ ਵਾਪਸ ਨਹੀਂ ਆਉਂਦਾ। ਨਿਕਲਿਆ ਹੋਇਆ ਤੇਰੇ ਮੂੰਹ ਚੋਂ ਸਵਾਸ ਮੁੜ ਕੇ ਵਾਪਸ ਨਹੀਂ ਆਉਣਾ।
ਜਿਹੜੇ ਰਹਿੰਦੇ ਨੇ, ਜਿੰਨੇ ਵੀ ਰਹਿੰਦੇ ਨੇ, ਉਹਨਾਂ ਦੀ ਸੰਭਾਲ ਕਰ ਲਾ। ਇਹ ਨਾ ਹੁਣ ਪਛਤਾਵਾ ਕਰੀ ਜਾ ਵੀ ਇੰਨੀ ਬੀਤ ਗਈ, ਇੰਨੇ ਸਵਾਸ ਨਿਕਲ ਗਏ, ਉਹ ਛੱਡ। ਪਾਤਸ਼ਾਹ ਕਹਿੰਦੇ ਹੁਣ ਜਿਹੜੇ ਰਹਿੰਦੇ ਨੇ ਨਾ, ਉਹਨਾਂ ਦੀ ਸੰਭਾਲ ਕਰ ਲਾ ਜਿਹੜੇ ਰਹਿੰਦੇ ਨੇ। ਕਛ ਬਿਗੜਿਓ ਨਾਹਿਨ ਅਜਹੁ ਜਾਗ, ਅਜੇ ਵੀ ਤੇਰਾ ਕੁਝ ਨਹੀਂ ਵਿਗੜਿਆ, ਹੁਣ ਹੀ ਜਾਗਣਾ ਕਰ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਸਮ ਸੁਪਨੈ ਕੈ ਇਹੋ ਜਗ ਜਾਨ। ਪਾਤਸ਼ਾਹ ਕਹਿੰਦੇ ਨੇ ਇਹ ਜਿਹੜਾ ਨਾ, ਸਮ ਕਹਿੰਦੇ ਨੇ ਬਰਾਬਰ ਨੂੰ, ਜਾਨ ਸਮਝ। ਕਹਿੰਦੇ ਨੇ ਇਸ ਜਗਤ ਨੂੰ ਸੁਪਨੇ ਵਿੱਚ ਦੇਖੇ ਹੋਏ ਪਦਾਰਥਾਂ ਦੇ ਬਰਾਬਰ ਸਮਝ। ਸਮ ਸੁਪਨੈ ਕੈ ਇਹੋ ਜਗ ਜਾਨ। ਕਹਿੰਦੇ ਇਹ ਜਗਤ ਨੂੰ ਇਦਾਂ ਸਮਝ, ਇਹ ਜਗਤ ਦੇ ਪਦਾਰਥਾਂ ਨੂੰ ਜਿੱਦਾਂ ਸੁਪਨੇ ਦੇ ਵਿੱਚ ਪਦਾਰਥ ਦੇਖ ਲਈਏ ਨਾ, ਸੁਪਨੇ ਦੇ ਵਿੱਚ ਬੜੀ ਮਾਇਆ ਦੇਖ ਲਈ, ਬੜੀ ਮਾਇਆ ਮਿਲ ਗਈ, ਸੋਨਾ ਮਿਲ ਗਿਆ, ਕੋਈ ਹੀਰਾ ਲੱਭ ਗਿਆ ਸੁਪਨੇ ਦੇ ਵਿੱਚ ਹੀ ਨਾ। ਤੇ ਜਦੋਂ ਜਾਗ ਆਉਂਦੀ ਹੈ, ਬੰਦਾ ਕਹਿੰਦਾ ਵੀ ਨਹੀਂ, ਇਹ ਝੂਠਾ ਹੀ ਸੀ, ਇਹ ਕੁਝ ਵੀ ਨਹੀਂ ਸੀ। ਪਾਤਸ਼ਾਹ ਕਹਿੰਦੇ ਜਗਤ ਵੀ ਇਦਾਂ ਹੀ ਆ, ਜਿੰਨਾ ਮਰਜ਼ੀ ਜੋ ਮਰਜ਼ੀ ਇਕੱਤਰ ਕਰੀ ਜਾ ਨਾ, ਇਹ ਸੁਪਨੇ ਦੇ ਨਿਆਈਂ ਝੂਠਾ ਹੀ ਆ, ਕਿਉਂਕਿ ਤੇਰਾ ਨਹੀਂ ਹੋਣਾ। ਸੁਪਨੇ ਦੇ ਵਿੱਚ ਭਾਵੇਂ ਤੂੰ ਰਾਜਾ ਬਣ ਜਾ, ਮਹਿਲ ਮਾੜੀਆਂ ਤੈਨੂੰ ਮਿਲ ਜਾਣ, ਹੀਰੇ ਜਵਾਹਰਾਤ ਮਿਲ ਜਾਣ, ਉਹ ਤੇਰੇ ਨਹੀਂ ਆ, ਕਿਉਂਕਿ ਸੁਪਨਾ ਆ, ਜਾਗ ਆਈ ਤੇ ਖਤਮ, ਉਹ ਤੇਰੇ ਨਹੀਂ ਆ। ਇਸੇ ਤਰ੍ਹਾਂ ਜਿਹੜਾ ਤੂੰ ਜੋੜ ਜੋੜ ਕੇ ਰੱਖ ਰਿਹਾ ਨਾ, ਸਾਰੀ ਜ਼ਿੰਦਗੀ ਪਰਮੇਸ਼ਰ ਦੇ ਨਾਮ ਨੂੰ ਭੁੱਲ ਕਰਕੇ, ਇੱਧਰ ਉੱਧਰ ਦੀਆਂ ਠੱਗੀਆਂ ਮਾਰ ਕਰਕੇ, ਰਿਸ਼ਵਤ ਲੈ ਕਰਕੇ, ਕਿਸੇ ਦਾ ਹੱਕ ਮਾਰ ਕਰਕੇ ਜੋੜ ਰਿਹਾ ਨਾ, ਇਹ ਸਾਰਾ ਕੁਝ ਤੇਰਾ ਨਹੀਂ ਹੈ। ਇਸ ਗੱਲ ਨੂੰ ਪੱਲੇ ਬੰਨ੍ਹ ਲਾ। ਸਮ ਸੁਪਨੈ ਇਹੋ ਜਗ ਜਾਨ, ਕਹਿੰਦੇ ਇਹ ਸੁਪਨੇ ਦੇ ਬਰਾਬਰ ਇਸ ਜੱਗ ਨੂੰ, ਜਗਤ ਨੂੰ ਜਾਣਨਾ ਕਰ, ਜਗਤ ਦੇ ਪਦਾਰਥਾਂ ਨੂੰ ਜਾਣਨਾ ਕਰ। ਬਿਨਸੈ ਛਿਨ ਮੈਂ ਸਾਚੀ ਮਾਨ। ਇਹ ਜਗਤ ਤੇ ਪਾਤਸ਼ਾਹ ਕਹਿੰਦੇ ਛਿਨ ਦੇ ਵਿੱਚ, ਅੱਖ ਝਮਕਣ ਜਿੰਨੇ ਸਮੇਂ ਦੇ ਵਿੱਚ ਬਿਨਸੈ, ਬਿਨਸਨਹਾਰ ਆ। ਹੁਣ ਕਈ ਵਾਰ ਭੁਚਾਲ ਆਉਂਦਾ, ਬੜੀਆਂ ਬੜੀਆਂ ਬਿਲਡਿੰਗਾਂ ਬਣੀਆਂ ਹੋਈਆਂ, 70-70 ਮੰਜ਼ਲੀ ਜਿਹੜੀਆਂ, ਜਿਨ੍ਹਾਂ ਨੂੰ ਬੜਾ ਬੜਾ ਸਮਾਂ ਲੱਗਾ ਬਣਾਉਣ ਲੱਗਿਆਂ, ਇੱਕ ਛਿਨ ਦੇ ਵਿੱਚ ਢਹਿ ਢੇਰੀ ਹੋ ਜਾਂਦੀ ਹੈ, ਇੱਕ ਛਿਨ ਦੇ ਵਿੱਚ। ਆ ਸੁਨਾਮੀ ਆਈਆਂ, ਇੱਕ ਛਿਨ ਦੇ ਵਿੱਚ ਸਾਰਾ ਕੁਝ ਰੋੜ੍ਹ ਕਰਕੇ ਲੈ ਗਈਆਂ। ਸ਼ਹਿਰਾਂ ਦੇ ਸ਼ਹਿਰ, ਪਿੰਡਾਂ ਦੇ ਪਿੰਡ ਖਤਮ ਕਰ ਦਿੰਦੇ ਆ ਇੱਕ ਛਿਨ ਦੇ ਵਿੱਚ ਹੀ। ਆ ਜੰਗ ਲੱਗਾ ਸੀ ਨਾ, ਮਿਜ਼ਾਈਲਾਂ ਸੁੱਟਦੇ, ਬੜੀਆਂ ਬੜੀਆਂ ਬਿਲਡਿੰਗਾਂ ਬਣਾਉਣ ਨੂੰ ਬੜਾ ਬੜਾ ਸਮਾਂ ਲੱਗ ਗਿਆ ਤੇ ਇੱਕ ਬੰਬ ਡਿੱਗਿਆ ਤੇ ਢਹਿ ਢੇਰੀ ਹੋ ਗਿਆ, ਸਾਰਾ ਕੁਝ ਹੀ ਖਤਮ ਕਰ ਦਿੱਤਾ ਨਾ। ਤੇ ਪਾਤਸ਼ਾਹ ਕਹਿੰਦੇ, ਬਿਨਸੈ ਛਿਨ ਮੈਂ ਸਾਚੀ ਮਾਨ। ਇਹ ਗੱਲ ਸੱਚੀ ਮੰਨ ਲਾ ਵੀ ਇਹ ਜਿਹੜਾ ਨਾ ਬਿਨਸ ਜਾਣਾ ਇੱਕ ਛਿਨ ਦੇ ਵਿੱਚ ਹੀ, ਅੱਖ ਝਮਕਣ ਜਿੰਨੇ ਸਮੇਂ ਦੇ ਵਿੱਚ ਹੀ। ਜਿਸ ਨੂੰ ਤੂੰ ਬੜਾ ਸੱਚਾ ਕਰਕੇ ਬੈਠਾ ਨਾ, ਜਿਸ ਨੂੰ ਸੱਚ ਕਰਕੇ ਮੰਨ ਕਰਕੇ ਬੈਠਾ ਵੀ ਨਹੀਂ, ਇਹ ਤੇ ਸਾਰਾ ਕੁਝ ਹੀ ਰਹਿਣਾ, ਮੈਂ ਇੱਦਾਂ ਹੀ ਰਹਿਣਾ, ਇਹ ਮੇਰੇ ਪਦਾਰਥ ਆ, ਇਹ ਧਨ ਸੰਪਤੀ। ਤੇ ਪਾਤਸ਼ਾਹ ਕਹਿੰਦੇ ਇਹ ਸਾਰਾ ਕੁਝ ਬਿਨਸੈ ਛਿਨ ਮੈਂ ਸਾਚੀ ਮਾਨ, ਇਹ ਛਿਨ ਦੇ ਵਿੱਚ ਹੀ, ਅੱਖ ਝਮਕਣ ਜਿੰਨੇ ਸਮੇਂ ਦੇ ਵਿੱਚ ਸਾਰਾ ਕੁਝ ਹੀ ਖਤਮ ਹੋ ਜਾਵੇਗਾ। ਸੰਗ ਤੇਰੈ ਹਰ ਬਸਤ ਨੀਤ। ਕਹਿੰਦੇ ਸੰਗ ਤੇਰੈ, ਹੇ ਪ੍ਰਮਾਤਮਾ ਦਾ ਤੇਰੇ ਨਾਲ ਵਸਦਾ ਹੈ। ਕਹਿੰਦੇ ਬਸਤ ਵਸਦਾ ਹੈ। ਸੰਗ ਤੇਰੈ ਹਰ, ਹਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਤੇਰਾ ਸੰਗ ਬਸਤ ਵਸਦਾ ਹੈ ਨੀਤ, ਸਦਾ ਹੀ ਪਰਮੇਸ਼ਰ ਜਿਹੜਾ ਨਾ ਉਹ ਤੇਰੇ ਸੰਗ ਵਸਦਾ ਹੈ। ਸੰਗ ਤੇਰੈ ਹਰ ਬਸਤ ਨੀਤ, ਸਦਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਤੇਰਾ ਹੈ, ਤੇਰੇ ਸੰਗ ਵਸਦਾ ਹੈ। ਨਿਸ ਬਾਸਰ ਭਜ ਤਾਹੇ ਮੀਤ। ਇਸੇ ਤਰ੍ਹਾਂ ਪਾਤਸ਼ਾਹ ਫਰਮਾਨ ਕਰਦੇ, ਨਿਸ ਕਹਿੰਦੇ ਰਾਤ ਨੂੰ, ਬਾਸਰ ਕਹਿੰਦੇ ਨੇ ਦਿਨ ਨੂੰ। ਕਹਿੰਦੇ ਰਾਤ ਦਿਨ ਜਿਹੜਾ ਨਾ ਉਸ ਪਰਮੇਸ਼ਰ ਦਾ ਭਜਨ ਕਰਿਆ ਕਰ। ਭਜ ਤਾਹੇ ਮੀਤ, ਹੇ ਮਿੱਤਰ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਜਨ ਕਰਿਆ ਕਰ, ਉਹਨੂੰ ਅਰਾਧਿਆ ਕਰ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਜਨ ਕਰਿਆ ਕਰ। ਅੰਤ ਬਾਰ ਕੀ ਹੋਏ ਸਹਾਏ, ਬਾਰ ਅੰਤ ਕੀ ਹੋਏ ਸਹਾਏ। ਪਾਤਸ਼ਾਹ ਕਹਿੰਦੇ ਅੰਤ ਬਾਰ ਜਿਹੜਾ ਨਾ, ਬਾਰ ਅੰਤ ਕੀ ਹੋਏ ਸਹਾਏ, ਅੰਤ ਸਮੇਂ ਦੇ ਵਿੱਚ, ਅਖੀਰਲੇ ਸਮੇਂ ਵਿੱਚ ਪ੍ਰਮਾਤਮਾ ਹੀ ਤੇਰਾ ਸਹਾਈ ਹੋਣਾ ਆ, ਉਹਨੇ ਹੀ ਤੇਰਾ ਮਦਦਗਾਰ ਬਣਨਾ ਆ, ਹੋਰ ਕਿਸੇ ਨੇ ਸਹਾਈ ਨਹੀਂ ਹੋਣਾ। ਬਾਰ ਅੰਤ ਕੀ ਹੋਏ ਸਹਾਏ, ਅੰਤ ਬਾਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੀ ਤੇਰਾ ਸਹਾਈ ਹੋਵੇਗਾ। ਕਹੋ ਨਾਨਕ ਗੁਣ ਤਾ ਕੇ ਗਾਏ, ਤੇ ਉਹਦੇ ਗੁਣ ਗਾਇਆ ਕਰਨਾ ਫਿਰ, ਜਿਹਨੇ ਤੇਰੇ ਅੰਤ ਸਮੇਂ ਤੇ ਤੇਰਾ ਸਹਾਈ ਹੋਣਾ ਆ। ਜਿਨ੍ਹਾਂ ਨੇ ਤੇਰਾ ਸਹਾਈ ਨਹੀਂ ਹੋਣਾ, ਤੂੰ ਸਾਰੀ ਜ਼ਿੰਦਗੀ ਉਹਨਾਂ ਦੇ ਗੁਣ ਗਾਇਨ ਕਰਦਾ ਰਿਹਾ। ਕੋਈ ਤਗੜਾ ਬੰਦਾ ਦੇਖ ਲਿਆ, ਉਹਦੇ ਗੁਣ ਗਾਇਨ ਕਰੀ ਜਾਣਾ, ਉਹਦੇ ਨਾਲ ਸਾਂਝ ਪਾ ਲਈ। ਆਪਣੇ ਪਰਿਵਾਰ ਦੇ ਗੁਣ ਗਾਇਨ ਕਰਦਾ ਰਿਹਾ। ਕੋਈ ਲੀਡਰ ਬੰਦਾ ਮਿਲ ਗਿਆ, ਉਹਦੇ ਗੁਣ ਗਾਇਨ ਕਰਦਿਆਂ ਕਈ ਵਾਰ ਬੰਦਾ ਸਾਰੀ ਜ਼ਿੰਦਗੀ ਲੰਘਾ ਲੈਂਦਾ। ਕਦੀ ਇਹਦੀ ਮੁਥਾਜੀ ਕਰਨੀ, ਕਦੀ ਉਹਦੀ ਕਰਦੇ ਰਹਿਣਾ। ਤੇ ਪਾਤਸ਼ਾਹ ਕਹਿੰਦੇ ਜਿਹਨੇ ਅੰਤ ਸਮੇਂ ਤੇ ਤੇਰਾ ਸਹਾਈ ਹੋਣਾ ਨਾ, ਤੇ ਫਿਰ ਉਹਦੇ ਗੁਣ ਗਾਇਨ ਕਰਿਆ ਕਰ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ। ਕਹੋ ਨਾਨਕ ਗੁਣ ਤਾ ਕੇ ਗਾਏ, ਉਹਦੇ ਗੁਣ ਗਾਉਣੇ ਚਾਹੀਦੇ ਨੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ, ਜਿਸ ਨੇ ਤੇਰਾ ਸਹਾਈ ਹੋਣਾ ਹੈ।
ਪਾਤਸ਼ਾਹ ਕਹਿੰਦੇ ਉਹਦੇ ਗੁਣ, ਉਸ ਪਰਮੇਸ਼ਰ ਦੇ ਗੁਣ ਗਾਇਆ ਕਰ। ਅੰਤ ਬਾਰ ਕੀ ਹੋਏ ਸਹਾਇ, ਜਿਹਨੇ ਅੰਤ ਬਾਰ ਤੇਰਾ ਸਹਾਈ ਹੋਣਾ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਨ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਅਰਦਾਸ ਕਰਨੀ ਗੁਰੂ ਚਰਨਾਂ ਦੇ ਵਿੱਚ ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਅੱਜ ਬਸੰਤ ਰਾਗ ਦੀ ਜਿਹੜੀ ਹੈ ਉਹ ਸਮਾਪਤੀ ਹੋਈ ਹੈ। ਬਸੰਤ ਰਾਗ ਦੇ ਪੰਜ ਸ਼ਬਦ ਸਨ, ਦੋ ਸ਼ਬਦਾਂ ਦੀ ਅੱਜ ਸਮਾਪਤੀ ਹੋਈ ਹੈ। ਸਤਿਗੁਰੂ ਜੀ ਕਿਰਪਾ ਬਖਸ਼ਣ, ਰਹਿਮਤਾਂ ਕਰਨ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਬਾਰ ਅੰਤ ਕੀ ਹੋਏ ਸਹਾਇ, ਕਹੋ ਨਾਨਕ ਗੁਣ ਤਾ ਕੇ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।